ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਬਟਾਲਾ ਦੇ ਕਨਵਨ ਰੋਡ ਪਿੰਡ ਤੁਪਸਰੀ ਨੇੜੇ देर रात 2:13 ਦੀ ਮਾਮੂਲੀ ਗੱਡੀ ਦੀ ਟੱਕਰ ਤੋਂ ਹੋਈ ਤਕਰਾਰ ਖੂਨੀ ਤਕਰਾਰ ਚ ਬਦਲ ਗਈ ਉਥੇ ਹੀ ਇਸ ਝੜਪ ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਹਨ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਲੜਾਈ ਦੌਰਾਨ ਫਾਇਰਿੰਗ ਵੀ ਹੋਈ ਜਿਸ ਦੇ ਚਲਦੇ ਇੱਕ ਨੌਜਵਾਨ ਦੇ ਗੋਲੀ ਵੀ ਲੱਗੀ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੇਰਾ ਨਾਮ ਗਿੰਦਰ ਸਿੰਘ ਆ ਮੈਂ ਪਿੰਡ ਤੋਂ ਸੜੀ ਆ ਮੇਰਾ ਭਤੀਆ ਪਿੰਡੋਂ ਬਟਾਲੇ ਵਾਲ ਨੂੰ ਆਉਂਦਿਆ ਆਈਗਾ ਉੱਥੇ ਇੱਕ ਹੋਰ ਨਾਲ ਨਿਕਲਿਆ ਉੱਥੋਂ ਨਿਕਲ ਕੇ ਦੋਆਂ ਦੀ ਕਾਰ ਦੀ ਹੋਈ ਹੈ ਬਿਆੰਤ ਮੁੰਡਾ ਵਾ ਉਹਦੇ ਨਾਲ ਕਾਰ ਦੀ ਥੋੜੀ ਜੀ ਟੱਕਰ ਹੋਈ ਹੈ ਉੱਥੋਂ ਮੜ ਕੇ ਵਾਅਦਾ ਵਾਅਦਾ ਮੁੜ ਕੇ ਇੱਥੇ ਆੜ ਕੇ ਝਗੜਾ ਹੋ ਗਿਆ ਉਹਨਾਂ ਨੇ ਗੋਲੀ ਮਤਲਬ ਦੋ ਫੈਰ ਕੱਢਿਆ ਤੇ ਉਹ ਮੁੰਡੇ ਮੇਰੇ ਭਤੀਏ ਦੇ ਉਸਰੇ ਦੇ ਤਾਂ ਪੱਟ ਦੇ ਵਿੱਚ ਗੋਲੀ ਵੱਜ ਗਈ ਅੱਦਿਕ ਗੱਡੀ ਤੇ ਵੱਜੀ ਗੋਲੀ ਉਹਦਾ ਵੀ ਆ ਉਹ ਗੱਡੀ ਨੂੰ ਜਿਹੇ ਸਾਹਮਣੇ ਉਹਨਾਂ ਗੋਲੀ ਉਹਨੂੰ ਵੀ ਮੇਰੇ ਮੇਰਾ ਬੇਟਾ ਸੀਗਾ ਤੇ ਉਹਨੂੰ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਆ ਉਹ ਗੱਡੀ ਦੇ ਵਿੱਚ ਵੱਜੀ ਹੁਣ ਕੀ ਕਰਨਾ ਚਾਹੁੰਦੇ ਹੋ ਪਾਈ ਚਾਹੁੰਦੇ ਆ ਕਿਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ ਜੋ ਵੀ ਆ ਪਰ ਉਹ ਗਰੀਬ ਘਰ ਦਾ ਬੱਚਾ ਜਿਹਦੇ ਗੋਲੀ ਲੱਗੀ ਹੈ ਤੁਹਾਨੂੰ ਇਨਸਾਫ ਚਾਹੀਦਾ ਜੀ ਜੀ ਕੱਲ ਰੱਪੀ ਇਨਫਰਮੇਸ਼ਨ ਆਈ ਸੀ ਵੀ ਧੁੱਪ ਤੇ ਸਰੀਰ ਦੋਨਾਂ ਤਰ੍ਹਾਂ ਲੜੀਆਂ ਨੇ ਇੱਕ ਬੰਨੇ ਹਰਗਨ ਮੰਦਾਇਆ ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗੁਰਬਾਇੰਗ ਸਿੰਘ ਟਪਾਲੇ ਦੇ ਨੇ ਇੱਕ ਗੱਡੀਆਂ ਤੋਂ ਹੋਇਆ ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕੰਨਤੇ ਹੁਣ ਇਹਨੇ ਤਬਦੀਸ਼ ਚੱਲ ਰਹੀ ਹੈ ਦਰਾਂ ਤਬਦੀਸ਼ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਕਾਰਵਾਈ ਅੰਮਲ ਵਿੱਚ ਲਿਆਂਦੀ ਜਾਏਗੀ ਕਹ ਰਹੇ ਨੇ ਇੱਕ ਅਲਿਗੇਸ਼ਨ ਲਗਾ ਨਹੀਂ ਨਹੀਂ ਇਹੋ ਜੀ ਨਹੀਂ ਗੱਲ ਕੋਈ ਜੋ ਤਬਦੀਸ਼ ਸਾਹਮਣੇ ਤੱਥ ਆਉਣਗੇ ਉਹ ਸਾਹਮਣੇ ਲਿਆਂਦੇ ਜਾਣਗੇ